ਕੀ ਨੌਕਰੀ ਕਰਦੇ ਸੀ ਉਹ ਜੀ ਬ੍ਰਦਰ ਹੀ ਮੇਰਾ ਵੱਡਾ ਜੋ ਗ੍ਰਿਪ ਚ ਨੌਕਰੀ ਕਰਦੇ ਹਾਂ ਉਹਨੂੰ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦੌਰਾਨ ਹੀ ਕੋਈ ਹਾ사 ਹੋਇਆ ਕਰੇਨ ਤੇ ਕਰੇਨ ਤੇ ਹਾ사 ਹੋਣ ਕਰਕੇ ਉਹਨਾਂ ਦੀ ਜੱਤ ਹੋ ਗਈ ਹੈ ਜੱਤ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ ਵਾਈਫ ਮਾਤਾ ਪਿਤਾ ਨੇ ਇੱਕ ਮਲੋ ਨਾਰਮਲ ਪਰਿਵਾਰਾਂ ਜੀ ਹੈ ਤੇ ਬੜਾ ਔਖਾ ਹੋ ਗਿਆ ਜੀ ਕੀ ਕਰੀਏ ਹੁਣ ਸਾਡਾ ਤਾਨੂੰ ਬਿਲਕੁਲ ਪਤਾ ਲੱਗਾ ਕਿ ਉਹਨਾਂ ਦੇ ਇੱਕ ਕੋਈ ਫਰੈਂਡ ਦਾ ਹੀ ਫੋਨ ਆਇਆ ਕਿ ਉਹ ਅੱਜ ਨਾਲ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ ਐ ਐਕਸੀਡੈਂਟ ਹੋਣ ਕਰਕੇ ਨਾ ਥੋੜਾ ਸੱਟ ਲੱਗ ਗਈ ਐ ਤੇ ਉਤੋਂ ਬਾਅਦ ਜੀ ਅਸੀਂ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪੈਣਾ ਮੁੜ ਕੇ ਫੇਰ ਜੀ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ ਉਤੋਂ ਬਾਅਦ ਜੀ ਸ਼ਾਮ ਨੂੰ ਉਹਨਾਂ ਨੂੰ 6 ਵਜੇ ਨਾ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਐ ਤੇ ਕੀ ਕਰਦੇ ਸੀ ਉੱਥੇ ਗ੍ਰਿਫ ਦੇ ਵਿੱਚ ਗ੍ਰਿਫ ਦੇ ਵਿੱਚ ਜੀ ਇਹ ਡੋਜ਼ਰ ਆਪਰੇਟਰ ਹਨ ਕੋਰੈਨਾ ਕੋਰੋਨਾ ਚਲਾਉਂਦੇ ਹਨ ਕੀ ਕਿਦਾਂ ਰੋਡ ਤੇ ਕੋਈ ਪਹਾੜੀ ਪੂਰੀ ਰੋਡ ਉਪਰ ਕਟਿੰਗ ਕਰਨ ਲਏ ਹਨ ਕੋਈ ਹਾਦਸਾ ਹੋ ਗਿਆ ਹੋਰ ਤੇ ਹਾਦਸਾ ਹੋ ਗਿਆ ਤੇ ਜੀ ਪਰਿਵਾਰ ਲਾਸਟ ਟਾਈਮ ਉਦੋਂ ਨਹੀਂ ਜੀ 11 12 ਵਜੇ ਨਾਲ ਗੱਲ ਹੋਈ ਹੈ ਤੇ ਠੀਕ ਠਾਕ ਹਨ ਨੋਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ ਕੀ ਹਾਲ ਚਾਲ ਇੱਕ ਦੂਜੇ ਦਾ ਕੀ ਠੀਕ ਠਾਕ ਨੇ ਸਾਰੇ ਕਿਹੜਾ ਐਸਾ ਸੁਪਨਾ ਜੀ ਪਰਿਵਾਰ ਦੇ ਵਿੱਚ ਸੁਪਨੇ ਜੀ ਜਦੋਂ ਬੱਲੋ ਹੱਥ ਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ ਇਹ ਦਸੀ ਹੈ ਜੀ ਤੁਹਾਨੂੰ ਹੁਣ ਜੀ ਮਾਣ ਮਿਲਣ ਵਰਤਾਂ ਸਾਰੇ ਇਲਾਕੇ ਨਾਲ ਬਹੁਤ ਵਧੀਆ ਜੀ ਕੋਈ ਗੱਲੀ ਨਹੀਂ ਆ ਸਾਰਾ ਤੁਹਾਡਾ ਨਗਰ ਕੋਲੋਤਾ ਦਾ ਪੁੱਤ ਸਕਦੇ ਹੋ ਤੁਸੀਂ ਬਹੁਤ ਮਿਲਨਸਾਰ ਬੰਦੇ ਹਨ ਕੋਈ ਗੱਲ ਹੀ ਨਹੀਂ ਜੀ ਇਦਾਂ ਦੀ ਕਦੋਂ ਛੁੱਟੀ ਕੱਟ ਕੇ ਆਇਆ ਛੁੱਟੀ ਕੱਟ ਕੇ ਜੀ 20 22 ਦੇ ਨਾਲ ਹੋਏ ਗਿਆ ਨੂੰ ਹਾਂ ਜੀ ਅੱਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੇ ਕਦੋਂ ਆ ਰਹੀ ਬਾੜੀ ਜੀ ਫੇਟੇ ਦੇਵਾ ਜੀ ਕੱਲ ਨੂੰ ਆ ਰਹੀ ਹੈ ਜੀ ਤੁਹਾਡਾ ਮੇਰਾ ਨਾਂ ਐਮਟੀ ਡਰਾਈਵਰ ਜਗਤਾਰ ਸਿੰਘ ਸਰ ਜੀ ਤੁਸੀਂ ਵੈਸੇ ਬੈਕ ਵਿੱਚ ਜਾਇਓ ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਹੁੰਦਾ ਵਾ ਬਿਆਰੋ ਬਾਲ ਰੋਡ ਵੈਸੇ ਇਹਦਾ ਨਾਮ ਹੈ ਜਨਰਲ ਰਜ਼ਰਵ ਇੰਜੀਨੀਅਰਸ ਫੋਰਸ ਸ਼ੀਮਾ ਸ਼ਰਕ ਸੰਗਠਨ ਬਾਲ ਰੋਡ ਇਹ ਜਲਥਾਨਾ ਥਲ ਸੈਨਾ ਹੈ ਇਸ ਨਾਲ ਸੰਬੰਧ ਸੱਕ ਕਿੰਨੇ ਤੱਕ ਆਰਮੀ ਦਾ ਕੰਮ ਕਰਦੇ ਆ ਇਹ ਰਿਪੋਰਟ ਬਣਾਉਣੇ ਮੋਰਚੇ ਬਣਾਉਣੇ ਹੋਰ ਜੋ ਵੀ ਮਤਲਬ ਰੋਡ ਬਣਾਉਣੇ ਬ੍ਰਿਜ ਬਣਾਉਣੇ ਇਹ ਸਾਰਾ ਸਾਡੇ ਮੈਘੇ ਮੈਨੂੰ ਦਿੱਤਾ ਹੋਇਆ ਹੈ ਜੀ ਸ਼੍ਰੀ ਨਗਰ ਵੀ ਰਹੇ ਨੇ 109 आरसीसी रोड कनेक्शन कंपनी फिर 54 हुँ। ले हुँ। 54 ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਬੇਨਖਾਲਾ ਸ਼ਿਮਲਾ ਵੀ ਰਹੇ ਨੇ 116 ATC ਕੱਲ ਕੀ ਹੋਇਆ ਲੱਗਾ ਕੋਈ ਪਤਾ ਹਾਂਜੀ ਕੱਲ ਜਿਹੜਾ ਹਾਦਸਾ ਹੋਇਆ ਕਿ ਕੱਲ ਦੇ ਇੰਦਾ ਜਿੱਦਾਂ ਸੁਣ ਕੇ ਆਪਾਂ ਨੂੰ ਆਉਣ ਡਿਆ ਕਿ ਮੈਨੂੰ ਡੋਜ਼ਰ ਚਲਾਉਣ ਡਿਆ ਸੀ ਬਲਾਸਟਿੰਗ ਹੋਇਆ ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ B50 ਡੋਜ਼ਰ ਸੀ ਉਹ ਪਹਾੜ ਹਿਲੇਆ ਉਹ ਤੋਂ ਇੱਕਦਮ ਪਹਾੜ ਉੱਤੇ ਟਾਰਕ ਡਿੱਗ ਪਿਆ ਤਾਂ